Lakha Sidhana ਗਨਮੈਨ ਲੈ ਕੇ ਵੀਹ ਵੇਲੜ ਲੈ ਕੇ ਧਮਕੀਆਂ ਦਿੰਦਾ ਵੀ ਮੈਂ ਨਿਬੜੂੰਗਾ, ਮੈਂ ਟੱਕੂ, ਸ਼ਰੇਆਮ ਕਿਹਾ ਵੀ ਮੈਂ ਟੱਕਰੂੰਗਾ। ਅਸੀਂ ਲੱਖੇ ਨੂੰ ਰਾਇ ਦਿੰਦੇ ਵੀ ਤੂੰ ਛੱਡ ਗਨਮੈਨ, ਛੱਡ ਵੇਲੜ ਨਾਲ ਜਿਹੜੇ ਵੀਹ ਲਈ ਫਿਰਦਾ, ਤੁਰ ਬਾਜ਼ਾਰ 'ਚ।
ਜੇ ਤੂੰ ਧਮਕੀ ਦਿੰਦਾ ਸੀ, ਫੋਨ ਤੇ ਧਮਕੀ ਦੇਣ ਦੀ ਬਜਾਏ ਇੰਨੀ ਹਿੰਮਤ ਰੱਖਦਾ ਤਾਂ ਸਾਹਮਣੇ ਆ ਕੇ ਧਮਕੀ ਦਿੰਦਾ। ਤੈਨੂੰ ਤੂੰ ਕਿਹੜੇ ਮਰਜ਼ੀ ਕੋਨੇ ਦੇ ਵਿੱਚ ਬੈਠਾ ਹੁੰਦਾ, ਤੈਨੂੰ ਘੜੀਸ ਕੇ ਅਸੀਂ ਬਾਹਰ ਕੱਢ ਲੈਣਾ ਸੀ।
ਲੱਖਾ ਸਿਧਾਣੇ ਦੇ ਵਿੱਚ ਵੀ ਉਹ ਗੈਂਗਸਟਰ ਵਾਲੇ ਜਿਹੜੇ ਤੱਤ ਉਹ ਰਹਿ ਗਏ ਸੀ, ਉਹ ਥੋੜੇ ਜਿਹੇ ਵੱਧ ਗਏ, ਉਹ ਮਨਿੰਦਰਜੀਤ ਨੂੰ ਦਬਕਾ ਦੇ ਗਏ। ਪਰ ਅੱਜ ਕਿਸਾਨ ਜਥੇਬੰਦੀਆਂ ਇਹ ਜਿਹੜੇ ਤੱਤ ਵਧਣ ਨਹੀਂ ਦੇਣਗੀਆਂ, ਜਿੱਥੇ ਰੁਕਿਆ ਉੱਥੇ ਹੀ ਰਹਿਣਗੀਆਂ।
ਚੋਰਾਂ ਦੇ ਪੈਰ ਨਹੀਂ ਹੁੰਦੇ, ਆਪਦੀ ਔਕਾਤ ਦਿਖਾਉਣ ਵਾਲੇ ਆ। ਹੁਣ ਤੂੰ ਰੀਲਾਂ ਦੇਖੀ, ਹੁਣ ਤੂੰ WhatsApp ਤੇ ਪਈਆਂ, Facebook ਤੇ ਪਈਆਂ ਰੀਲਾਂ ਵੇਖੀ, ਤੈਨੂੰ ਪਬਲਿਕ ਕੀ ਔਕਾਤ ਵਿਖਾਉਣੀ ਆ, ਤੈਨੂੰ ਹੁਣ ਪਤਾ ਲੱਗੂ।
ਲੱਖਾ ਚਾਹੁੰਦਾ ਭਗਵੰਤ ਮਾਨ ਨੂੰ ਗਾਲਾਂ ਕੱਢੋ ਮੈਂ ਖੁਸ਼ ਹਾਂ, ਕੈਪਟਨ ਨੂੰ ਗਾਲਾਂ ਕੱਢੋ ਮੈਂ ਖੁਸ਼ ਹਾਂ, ਬਾਦਲਾਂ ਨੂੰ ਗਾਲਾਂ ਕੱਢੋ ਮੈਂ ਖੁਸ਼ ਹਾਂ, ਮੋਦੀ ਨੂੰ ਕੱਢੋ ਮੈਂ ਖੁਸ਼ ਹਾਂ, ਪਰ ਮੈਨੂੰ ਨਾ ਬੋਲੋ। ਕਿਉਂ ਬਈ? ਜਿਹੜਾ ਕੰਮ ਗਲਤ ਕਰੂਗਾ, ਚਾਹੇ ਉਹ ਤੁਸੀਂ ਹੋ ਜਾਂ ਮੈਂ ਆ, ਲੋਕ ਤਾਂ ਸੱਚ ਬੋਲਣਗੇ। ਪੰਜਾਬ ਨੂੰ ਬਚਾਉਣ ਦੀ ਖਾਤਰ ਆਪਦੇ ਪਰਿਵਾਰ ਬਚਾ ਰਹੇ ਆ ਲੋਕ। ਪੰਜਾਬ ਦੇ ਨਾਂ ਤੇ ਲੋਕ ਆਪਦੀਆਂ ਰੋਟੀਆਂ ਸੇਕ ਰਹੇ ਆ, ਮੋਟੇ ਰੁਪਈਏ ਇਕੱਠੇ ਕਰ ਰਹੇ ਆ। ਕੋਈ ਸਮਾਜ ਸੇਵੀ ਬਣਿਆ ਫਿਰਦਾ, ਕੋਈ ਪੰਜਾਬ ਹਿਤੈਸ਼ੀ ਬਣਿਆ ਫਿਰਦਾ, ਕੋਈ ਪਾਣੀਆਂ ਦਾ ਰਾਖਾ ਬਣਿਆ ਫਿਰਦਾ। ਇਹ ਕੋਈ ਕਹਿੰਦਾ ਮੈਂ ਬਚਾ ਬਚਾਉਣਾ ਮੈਂ ਪੰਜਾਬ ਨੂੰ, ਪੰਜਾਬ ਕਿਤੇ ਨਹੀਂ ਚੱਲਿਆ, ਪੰਜਾਬ ਇੱਥੇ ਹੀ ਆ। ਪੰਜਾਬ ਨੂੰ ਬਚਾਉਣ ਦੀ ਖਾਤਰ ਆਪਦੇ ਪਰਿਵਾਰ ਬਚਾ ਰਹੇ ਆ ਲੋਕ। ਪੰਜਾਬ ਦੇ ਨਾਂ ਤੇ ਲੋਕ ਆਪਦੀਆਂ ਰੋਟੀਆਂ ਸੇਕ ਰਹੇ ਆ, ਮੋਟੇ ਰੁਪਈਏ ਇਕੱਠੇ ਕਰ ਰਹੇ ਆ। ਕੋਈ ਸਮਾਜ ਸੇਵੀ ਬਣਿਆ ਫਿਰਦਾ, ਕੋਈ ਪੰਜਾਬ ਹਿਤੈਸ਼ੀ ਬਣਿਆ ਫਿਰਦਾ, ਕੋਈ ਪਾਣੀਆਂ ਦਾ ਰਾਖਾ ਬਣਿਆ ਫਿਰਦਾ। ਅੱਜ ਲੱਖੇ ਸਿਧਾਣੇ ਮਨਿੰਦਰਜੀਤ ਸਿੱਧੂ ਨੂੰ ਧਮਕੀ ਦਿੱਤੀ ਹੈ, ਕੱਲ ਦੀ ਗੱਲ ਹੈ ਜੀ ਇਹ। ਕਹਿੰਦਾ ਵੀ ਮੈਂ ਜਿੱਥੇ ਮਿਲਿਆ ਟੱਕਰੂੰਗਾ। ਜਿਹੜੀ ਮੈਂ ਉਹਦੇ ਨਾਲ ਕੀਤੀ ਆ, ਮੁੰਡਾ ਠੀਕ ਹੈ ਜੀ, ਰਤਨ ਧਾਲੀਵਾਲ ਨੇ ਕੀਤੀ, ਉਦੋਂ ਭੈੜੀ ਕਰੂੰਗਾ।
ਰਤਨ ਧਾਲੀਵਾਲ
ਕੀ ਭੈੜੀ ਕਰੇਗਾ? ਮੈਂ ਲੱਖੇ ਨੂੰ ਇੱਕ ਨਿੱਜੀ ਰਾਏ ਦਿੰਦਾ, ਲੱਖੇ ਜੇ ਤੂੰ ਚੰਗੇ ਕੰਮ ਕੀਤੇ ਆ ਜਾਂ ਤੂੰ ਕੀਤੇ ਹੋਣ ਜਾਂ ਤੂੰ ਕੀਤੇ ਚੰਗੇ ਕਰਨੇ ਆ, ਤਾਂ ਤੈਨੂੰ ਗਨਮੈਨਾਂ ਦੀ ਜਾਂ ਵੀਹ ਵੇਲਣਾਂ ਦੀ ਲੋੜ ਨਹੀਂ। ਕਿਉਂਕਿ ਜਿਹੜੇ ਬੰਦੇ ਨੂੰ ਜਿਹਨੇ ਚੰਗਾ ਇੱਜ਼ਤ ਦੀ ਕਮਾ ਕੇ ਖਾਣੀ ਹੈ ਨਾ, ਸਾਡੇ ਸਮਾਜ 'ਚ ਬਹੁਤ ਲੋਕ ਇੱਜ਼ਤ ਨਾਲ ਜਿਉਂਦੇ ਆ, ਉਹਨਾਂ ਨੂੰ ਕੋਈ ਮਤਲਬ ਨਹੀਂ ਕਿਸੇ ਤੱਕ ਬਾਈ ਜੀ, ਉਹ ਆਪਦਾ ਖਾਂਦੇ। Lakha Sidhana ਗਨਮੈਨ ਲੈ ਕੇ ਵੀਹ ਵੇਲੜ ਲੈ ਕੇ ਧਮਕੀਆਂ ਦਿੰਦਾ। ਕੀ ਗਲਤ ਕਿਹਾ ਮਨਿੰਦਰ ਜੀ ਸਿੱਧੂ ਨੇ? ਲੋਕਾਂ ਦੀ ਆਵਾਜ਼ ਆ। ਲੋਕਾਂ ਨੇ ਤਾਂ ਦੇਖੋ ਤੁਸੀਂ ਵੱਡੀਆਂ ਵੱਡੀਆਂ ਬਾਦਲ ਸਾਹਿਬ ਵਰਗੇ ਜਿਹੜੇ ਕਹਿੰਦੇ ਸੀ ਅਸੀਂ ਪੰਜਾਬ ਦੇ ਮਾਲਕ ਆ, ਪੰਜਾਬ ਦੇ, ਉਹ ਠੋਕਤੇ। ਕੈਪਟਨ ਸਾਹਿਬ ਵਰਗੇ ਲਾ ਕੇ ਗੱਦੀਆਂ ਮਾਰੇ। ਭਗਵੰਤ ਮਾਨ ਸਾਹਿਬ ਨੂੰ ਬਾਨਵੇਂ ਦਿੱਤੀਆਂ ਤੇ ਐਤਕੀ ਬੱਤੀਆਂ ਦਿੱਤੀਆਂ ਦੀ ਛੱਡਤੀ। ਐਮਪੀ ਦੇ ਇਲੈਕਸ਼ਨ ਤੁਸੀਂ ਵੇਖ ਲਿਆ ਆਪਾਂ ਦੀ। ਇਹ ਲੋਕਾਂ ਦਾ ਫਤਵਾ, ਇਹ ਮੰਨਣਾ ਪੈਂਦਾ ਸਾਨੂੰ। ਉਦੋਂ ਆਵਾਜ਼ ਮਾਰੀ, ਉਦੋਂ ਬਾਅਦ ਇਹਦਾ ਸਮਝੌਤਾ ਹੋ ਗਿਆ ਸਰਕਾਰ ਨਾਲ। ਭਾਨੇ ਸਿੱਧੂ ਦਾ ਰੌਲਾ ਪਿਆ, ਸਾਰੇ ਜਿੰਨੇ ਵੀ ਆਗੂ ਜਥੇਬੰਦੀਆਂ ਦੇ ਸਾਰੇ ਅਰੈਸਟ ਕਰ ਲਏ। Lakha Sidhana ਉੱਥੇ ਪਹੁੰਚ ਗਿਆ। ਉਹ ਕਿਵੇਂ ਪਹੁੰਚ ਜੂਗਾ? ਉਹ ਖਬਰ ਮਨਿੰਦਰਜੀਤ ਸਿੱਧੂ ਨੇ ਚਲਾਈ ਸੀ, ਇਹਦੇ ਸੱਪ ਲੜਿਆ ਉਸ ਖਬਰ ਤੇ, ਕਿਉਂਕਿ ਸਭ ਨੂੰ ਪਤਾ ਜਿਨ੍ਹਾਂ ਨਾਲ ਸਰਕਾਰੀ ਮੁਲਾਜ਼ਮ ਗਨਮੈਨ ਆ, ਤੇ ਉਹਨਾਂ ਨੂੰ ਸੀਆਈਡੀ ਪਹਿਲਾਂ ਹੀ ਪੁੱਛ ਲੈਂਦੀ ਹੈ ਵੀ ਤੇਰਾ ਬੰਦਾ ਕਿੱਥੇ ਆ। ਲੱਖੇ ਬਾਰੇ ਨਹੀਂ ਪਤਾ ਲੱਗਿਆ ਉਹਨਾਂ ਨੂੰ ਕਿੱਥੇ ਆ। ਲੱਖਾ ਕਿਉਂ ਪਹੁੰਚ ਗਿਆ? ਕਿਉਂਕਿ ਲੱਖੇ ਨੇ ਅੰਦਰ ਖਾਤੇ ਸਮਝੌਤਾ ਕਰ ਲਿਆ। ਲੱਖਾ ਚਾਹੁੰਦਾ ਭਗਵੰਤ ਮਾਨ ਨੂੰ ਗਾਲਾਂ ਕੱਢੋ ਮੈਂ ਖੁਸ਼ ਹਾਂ, ਕੈਪਟਨ ਨੂੰ ਗਾਲਾਂ ਕੱਢੋ ਮੈਂ ਖੁਸ਼ ਹਾਂ, ਬਾਦਲਾਂ ਨੂੰ ਗਾਲਾਂ ਕੱਢੋ ਮੈਂ ਖੁਸ਼ ਹਾਂ, ਮੋਦੀ ਨੂੰ ਕੱਢੋ ਮੈਂ ਖੁਸ਼ ਹਾਂ, ਪਰ ਮੈਨੂੰ ਨਾ ਬੋਲੋ। ਕਿਉਂ ਬਈ? ਜਿਹੜਾ ਕੰਮ ਗਲਤ ਕਰੂਗਾ, ਚਾਹੇ ਉਹ ਤੁਸੀਂ ਹੋ ਜਾਂ ਮੈਂ ਆ, ਲੋਕ ਤਾਂ ਸੱਚ ਬੋਲਣਗੇ। ਕਿਉਂਕਿ ਐਡੀ ਧਮਕੀ ਦੇਣੀ ਵੀ ਮੈਂ ਨਿਬੜੂੰਗਾ, ਮੈਂ ਟੱਕੂ, ਸ਼ਰੇਆਮ ਕਿਹਾ ਵੀ ਮੇਰਾ ਸੁਨੇਹਾ ਲਾ ਦੀ ਜਾ ਕੇ jass grewal ਨੂੰ ਕਿਹਾ ਵੀ ਮੈਂ ਟੱਕਰੂੰਗਾ। ਅਸੀਂ ਲੱਖੇ ਨੂੰ ਰਾਇ ਦਿੰਦੇ ਵੀ ਤੂੰ ਛੱਡ ਗਨਮੈਨ, ਛੱਡ ਵੇਲੜ ਨਾਲ ਜਿਹੜੇ ਵੀਹ ਲਈ ਫਿਰਦਾ, ਤੁਰ ਬਾਜ਼ਾਰ 'ਚ। ਮਨਿੰਦਰ ਤਾਂ ਇਕੱਲਾ ਫਿਰਦਾ, ਜਿੰਨੇ ਵੀ ਸਾਡੇ ਇੱਥੇ ਬੰਦੇ ਸਭ ਕੱਲੇ ਕੱਲੇ ਆ। ਜੇ ਤੇਰੇ 'ਚ ਕੋਈ ਇਨਸਾਨੀਅਤ ਹੋਈ, ਤੇਰੇ 'ਚ ਸੱਚਾਈ ਹੋਈ, ਤੂੰ ਸੱਚਾ ਹੋਇਆ, ਤਾਂ ਲੋਕ ਤੈਨੂੰ ਕਹਿਣਗੇ ਲੰਘ ਜਾ।
ਮੇਰੀ ਗੱਲ ਸੁਣੋ, ਜਿਹੜੇ ਅਸੀਂ ਸਮਾਜ ਦਾ ਸਮਾਜ ਸੇਵੀ ਹੋਣ ਦਾ ਬੁਰਕਾ ਪਾ ਕੇ ਤੇ ਅਸੀਂ ਇਹੋ ਜਿਹੀਆਂ ਹਰਕਤਾਂ ਕਰਦੇ ਹਾਂ, ਅਸੀਂ ਉਧਰੋਂ ਲੋਕ ਦੇ ਵਿੱਚੋਂ ਵੀ ਤੇ ਪਰਲੋਕ ਦੇ ਵਿੱਚੋਂ ਦਰਕਾਰੇ ਜਾਂਦੇ ਹਾਂ। ਤੁਸੀਂ ਸਿੱਧੇ ਪੱਧਰੇ ਆਓ, ਮੈਂ ਇੱਕ ਚੋਰ ਐ, ਮੈਂ ਡਾਕੂ ਐ, ਤੇ ਮੈਂ ਤੁਹਾਨੂੰ ਜਾ ਕੇ ਦੱਸਾਂ ਮੈਂ ਤਾਂ ਚੋਰ ਐ ਭਾਈ, ਮੈਂ ਡਾਕੂ ਐ, ਪਰ ਮੈਂ ਸਾਧਾਂ ਵਾਲੇ ਕੱਪੜੇ ਪਾ ਕੇ। ਇਹ ਤਾਂ ਉਹ ਗੱਲ ਹੋਈ ਨਾ ਜਦੋਂ ਸੀਤਾ ਮਾਤਾ ਦਾ ਹਰਨ ਕਰਿਆ ਤੇ ਰਾਵਣ ਨੇ ਸਾਧਾਂ ਵਾਲੇ ਕੱਪੜੇ ਪਾ ਕੇ ਕਰਿਆ ਸੀ। ਉਹਦੇ ਵਿੱਚ ਜਿਹੜੇ ਸਾਧ ਸੰਤ ਸੀਗੇ ਉਹਨਾਂ ਨੇ ਵੀ ਉਹਨੂੰ ਕਿਹਾ ਵੀ ਤੂੰ ਚੰਗਾ ਨਹੀਂ ਕੀਤਾ। ਇਹ ਉਹ ਗੱਲਾਂ, ਜੇ ਮਨਿੰਦਰ ਕੋਈ ਗੱਲ ਕਰਦਾ, ਸੱਚੀ ਗੱਲ ਕਰਦਾ, ਉਹਦਾ ਤੁਸੀਂ ਉਹਦੀ ਉਹਨੂੰ ਸ਼ਾਬਾਸ਼ੀ ਦੇਣੀ ਬਣਦੀ ਹੈ। ਮੈਨੂੰ ਲੱਗਦਾ ਵੀ ਇਸ ਕੜੀ ਦੇ ਨਾਲ ਇਹ ਕੜੀ ਜਿਹੜੀ ਜੁੜਦੀ ਹੈ, ਇਹ ਕੱਲ ਸੰਧਵਾਂ ਵਾਲੀ ਜਿਹੜੀ ਸਪੀਕਰ ਸਾਹਿਬ ਦੇ ਭਰਾ ਦੀ ਇੱਕ ਆਡੀਓ ਬਾਹਰ ਹੋਈ ਹੈ, ਉਹਦੇ ਨਾਲ ਇਹ ਕੜੀ ਜੁੜਦੀ ਹੈ, ਕਿਉਂਕਿ ਮਨਿੰਦਰ ਹੈ ਜਿਹੜਾ ਉਹ ਸਰਕਾਰ ਤੋਂ ਜੋ ਵੀ ਕੋਈ ਸਰਕਾਰ ਗਲਤ ਕੰਮ ਕਰਦੀ ਹੈ, ਉਹ ਹਰੇਕ ਹੀ ਚੈਨਲ ਵਾਲਾ, ਸੱਚਾ ਚੈਨਲ ਵਾਲਾ। ਯਾਰ ਬਾਈ ਜੀ ਪਤਾ ਕੀ ਗੱਲ ਹੈ, ਇਹ ਪਹਿਲਾਂ ਤੋਂ ਵੇਖਦੇ ਹੀ ਆਏ ਆ ਇਹਨਾਂ। ਮੈਂ ਤੁਹਾਨੂੰ ਹੋਰ ਦੱਸਾਂ, ਤੁਸੀਂ ਚੈਨਲ ਵਾਲੇ ਵੀ ਲੱਖ ਪਰਸੈਂਟ ਦੋਸ਼ੀ ਹੋ। ਇਸ ਬੰਦੇ ਨੂੰ ਆ ਤਾਂ ਲਿਜਾਣ ਦੇ, ਇਹ ਤੁਹਾਡਾ ਕਸੂਰ ਹੈ, ਚਾਹੇ ਉਹ ਰਤਨ ਢਾਲੀ ਵਾਲਾ, ਚਾਹੇ ਕੋਈ ਹੋਰ ਤੀਜਾ ਹੈ। ਹਰੇਕ ਗੱਲ ਤੇ ਹਰੇਕ ਗੱਲ ਤੇ ਤੁਸੀਂ ਗੱਡੀਆਂ ਲੈ ਕੇ ਉਹਦੇ ਘਰ ਨੂੰ ਭੱਜ ਲੈਂਦੇ ਹੋ, ਇਹਦੇ ਹੀ ਲੱਖ ਪਰਸੈਂਟ ਦੋਸ਼ੀ ਹੋ ਤੁਸੀਂ ਲੋਕ। ਜਿਹੜਾ ਚੰਗਾ ਬੰਦਾ ਹੈ, ਜਿਵੇਂ ਕੋਈ ਕਾਂਗਰਸ ਦਾ ਚੰਗਾ, ਅਕਾਲੀ ਦਲ ਦਾ ਚੰਗਾ, ਉਹਦੀਆਂ ਤੁਸੀਂ ਕੱਲੀਆਂ ਨਲੇਕੀਆਂ ਵਿਖਾਉਣੇ ਹੋ। ਆਪਾਂ ਥੋੜਾ ਜਿਹਾ ਇਹਨਾਂ ਤੋਂ ਡਰਦੇ ਵੀ ਆ ਪੱਤਰਕਾਰ, ਤੁਸੀਂ ਮੰਨੋ ਨਾ ਮੰਨੋ। ਜਦੋਂ ਰਤਨ ਨਾ ਹੋਈ ਸੀ ਉਹਦੇ ਵੀ ਇਹ ਫਰਜ਼ ਬਣਦਾ ਸੀ ਨਾ ਆਪਣਾ, ਉਹਦੇ ਵੀ ਇਹ ਕੰਮ ਕਰਨਾ ਬਣਦਾ ਸੀ, ਚਾਹੇ ਉਹ ਰਤਨ ਭੱਜ ਗਿਆ ਸੀ, ਰਤਨ ਨਾ ਹੋਈ, ਅੱਜ ਆਪਣੇ ਨਾਲ ਹੋਈ ਹੈ, ਕੱਲ ਨੂੰ ਇਹਦੇ ਨਾਲ ਹੋਊਗੀ, ਪਰਸੋਂ ਮੇਰੇ ਨਾਲ ਹੋਊਗੀ। ਇਹ ਚੀਜ਼ਾਂ ਨਹੀਂ ਸ਼ੋਭਾ ਦਿੰਦੀਆਂ। ਜਦੋਂ ਮਾੜੀ ਜਿਹੀ ਗੱਲ ਕਰਦਾ ਭੱਜ ਲੋ ਗੱਡੀਆਂ ਲੈ ਕੇ ਉਹਦੇ ਘਰ ਨੂੰ।
ਇਹ ਜੋ ਅੱਜ ਮਨਿੰਦਰਜੀਤ ਨੂੰ ਇਹਨਾਂ ਨੇ ਧਮਕੀ ਦਿੱਤੀ ਹੈ ਲੱਖੇ ਸਿਧਾਣੇ ਦੇ, ਬਹੁਤ ਹੀ ਮੰਦਭਾਗੀ ਹੈ। ਇੱਕ ਸਮਾਜ ਸੇਵੀ ਦਾ ਨਾਂ ਲਿਆ ਉਹਨੇ ਵੀ ਮੈਂ ਲੋਕਾਂ ਦੇ ਭਲੇ ਕਰਦਾ, ਮੈਂ ਹਸਪਤਾਲਾਂ ਦੇ ਵਿੱਚ ਜੋ ਮਰੀਜ਼ਾਂ ਤੋਂ ਨਜਾਇਜ਼ ਪੈਸੇ ਲੈਂਦੇ ਉਹ ਉਹਨਾਂ ਦੇ ਮੜਵਾਉਣਾ, ਜੋ ਕਿਸੇ ਦੀ ਜ਼ਮੀਨ ਨਾਪਦਾ ਮੈਂ ਉਹਨਾਂ ਨੂੰ ਛਡਾਉਣਾ। ਇੱਕ ਪਾਸੇ ਸਮਾਜ ਸੇਵੀ, ਜੇ ਸਮਾਜ ਸੇਵੀ ਬਣੇ ਹੈ ਤਾਂ ਪੁਲਿਸ ਆਪਣੇ ਵਿੱਚ ਸਹਿਣ ਸ਼ਕਤੀ ਵੀ ਚਾਹੀਦੀ ਹੈ। ਜੇ ਆਪਾਂ ਕਿਸੇ ਦੀਆਂ ਮਾੜੀਆਂ ਚੀਜ਼ਾਂ ਫੜ ਸਕਦੇ ਆ ਤਾਂ ਆਪਣੀਆਂ ਮਾੜੀਆਂ ਚੀਜ਼ਾਂ ਵੀ ਫੜ ਸਕਦਾ। ਤੇ ਫੇਰ ਕੀ ਹੋ ਗਿਆ, ਸਾਡੇ ਪੱਤਰਕਾਰ ਵੀਰ ਨੇ ਮਨਿੰਦਰਜੀਤ ਨੇ ਮਨਿੰਦਰਜੀਤ ਨੇ ਉਹਦੀ ਕੋਈ ਗਲਤੀ ਫੜ ਲਈ ਤੇ ਲੋਕਾਂ ਦੇ ਵਿੱਚ ਜਾਗਰਤ ਕੀਤੀ, ਤਾਂ ਮੈਂ ਤਾਂ ਇਹ ਕਹਿਣਾ ਚਾਹੁੰਦਾ ਵੀ ਮਨਿੰਦਰਜੀਤ ਉਹਦਾ ਹਮਦਰਦੀ ਸੀ ਵੀ ਉਹਨੇ ਦੱਸਿਆ ਵੀ ਤੇਰੇ 'ਚ ਆਹ ਗਲਤੀ ਹੈ lakha sidhana ਜੀ, ਤੁਸੀਂ ਇੱਥੇ ਗਲਤ ਹੋ। ਉਹ ਗਲਤੀ ਸੁਧਾਰਨ ਦੀ ਬਜਾਏ ਜਿਹੜਾ lakha sidhana ਨੇ ਉਹਨੇ ਧਮਕੀ ਦਿੱਤੀ, ਬਹੁਤ ਮੰਦਭਾਗੀ ਹੈ। ਮੈਂ ਤਾਂ ਇਹੀ ਕਹਿਣਾ ਚਾਹੁੰਦਾ ਇੱਕ ਕਿਸਾਨੀ ਹੋਣ ਦੇ ਨਾਤੇ ਵੀ ਜਦੋਂ ਸਾਡੀ ਫਸਲ 'ਚ ਕੋਈ ਵਾਇਰਸ ਵੜ ਜਾਂਦਾ, ਅਸੀਂ ਬਹੁਤ ਸਪਰੇਆਂ ਕਰਦੇ ਆਂ, ਬਹੁਤ ਵੀ ਉਹ ਮਰ ਜੇ, ਪਰ ਉਹਦੇ 'ਚ ਕੁਛ ਨਾ ਕੁਛ ਤੱਤ ਰਹਿ ਜਾਂਦੇ ਆ। ਤੇ ਲੱਖਾ ਸਿਧਾਣੇ ਦੇ ਵਿੱਚ ਵੀ ਉਹ ਗੈਂਗਰਸਟ ਵਾਲੇ ਜਿਹੜੇ ਤੱਤ ਉਹ ਰਹਿ ਗਏ ਸੀ, ਉਹ ਥੋੜੇ ਜਿਹੇ ਵੱਧ ਗਏ, ਮਨਿੰਦਰਜੀਤ ਨੂੰ ਦਬਕਾ ਦੇ ਗਏ। ਪਰ ਅੱਜ ਕਿਸਾਨ ਜਥੇਬੰਦੀਆਂ ਇਹ ਜਿਹੜੇ ਤੱਤ ਵਧਣ ਨਹੀਂ ਦੇਣਗੀਆਂ, ਜਿੱਥੇ ਰੁਕਿਆ ਉੱਥੇ ਹੀ ਰਹਿਣਗੀਆਂ। ਜਾਂ ਤਾਂ lakha sidhana ਇਹੋ ਜਿਹੀਆਂ ਧਮਕੀਆਂ ਦੇਣੀਆਂ ਪੱਤਰਕਾਰਾਂ ਨੂੰ ਤੇ ਕਿਸਾਨ ਜਥੇਬੰਦੀਆਂ ਜਾਂ ਮਜ਼ਦੂਰ ਜਥੇਬੰਦੀਆਂ ਨੂੰ ਬੰਦ ਕਰ ਦੇ, ਤਾਂ ਨਹੀਂ ਜਿੰਨੀਆਂ ਅਸੀਂ ਸੰਯੁਕਤ ਮਾਰ ਕਿਸਾਨ ਮੋਰਚੇ ਦੀਆਂ ਜਥੇਬੰਦੀਆਂ ਤੇ ਮੈਂ ਆਪ ਲੋਕ ਸੰਘਰਸ਼ ਯੁਮ ਕਿਸਾਨ ਜਥੇਬੰਦੀਆਂ ਉਹਦਾ ਸੂਬਾ ਪ੍ਰਧਾਨ ਗੁਰਜੀਤ ਸਿੰਘ ਜਿੱਤ ਗਿੱਲ ਕਹਿੰਦਾ ਵੀ ਅਸੀਂ ਡਟ ਕੇ ਪੱਤਰਕਾਰਾਂ ਨਾਲ ਜਾਂ ਜਿੱਥੇ ਜਿਹਦੇ ਨਾਲ ਵੀ lakha sidhana ਜਾਂ ਕੋਈ ਵੀ ਧੱਕਾ ਕਰਦਾ ਸੀ ਨਾਲ ਹੈ ਤੇ ਉਹਨਾਂ ਦੀ ਪੂਰੀ ਮਦਦ ਕਰਾਂਗੇ ਤੇ ਲੱਖੇ ਸਿਧਾਣੇ ਦੇ ਵਾਇਰਸ ਜਿੱਥੇ ਪਏ ਆ ਉੱਥੇ ਹੀ ਰਹਿਣ ਦੇਵਾਂਗੇ, ਵਧਣ ਨਹੀਂ ਦੇਵਾਂਗੇ।
ਦੇਖੋ, ਜਿਹੜਾ ਸਮਾਜ ਪੱਖੀ ਦੀ ਤੁਸੀਂ ਗੱਲ ਕੀਤੀ ਹੈ, ਪੰਜਾਬ ਪੱਖੀ ਦੀ ਗੱਲ ਕੀਤੀ ਹੈ, ਇਹ ਬਿਲਕੁਲ ਇੱਕ ਦਿਖਾਵਾ ਜੀ। ਕਹਿੰਦੇ ਕਿ ਝੂਠ ਤਾਂ ਹਰ ਕੋਈ ਪਸੰਦ ਕਰਨਾ, ਪਰ ਸੱਚ ਸੁਣਨਾ ਪਸੰਦ ਕੋਈ ਨਹੀਂ ਕਰਦਾ। ਜੇ ਲੱਖੇ ਸਿਧਾਣੇ ਦੀ ਗੱਲ ਕਰੀਏ ਤਾਂ ਅੱਜ ਉਹਦੇ ਤੋਂ ਜਿਹੜਾ ਹੈਗਾ ਸੱਚ ਬਰਦਾਸ਼ਤ ਨਹੀਂ ਹੋਇਆ। ਮੈਂ ਉਹਨੂੰ ਇੱਕ ਗੱਲ ਸਮਝਾਉਣਾ ਚਾਹੁੰਦੀ ਹਾਂ ਕਿ ਇਹ ਉਹੀ ਆਵਾਜ਼ ਹੈ, ਇਹ ਉਹੀ ਕਲਮ ਹੈ ਜਿਸ ਨੂੰ ਲੱਖੇ ਸਿਧਾਣੇ ਨੂੰ ਫਰਸ਼ਾਂ ਤੋਂ ਅਰਸ਼ਾਂ ਤੱਕ ਪਹੁੰਚਾਇਆ ਸੀ। ਉਹਨੂੰ ਇਹ ਯਾਦ ਰੱਖਣਾ ਚਾਹੀਦਾ ਕਿ ਇਹ ਉਹੀ ਮੀਡੀਆ ਹੈਗਾ। ਜੇ ਇਹਨੇ ਮਨਿੰਦਰਜੀਤ ਨੂੰ ਧਮਕੀਆਂ ਦਿੱਤੀਆਂ ਸੀ, ਮੈਂ ਇਸ ਗੱਲ ਦਾ ਇਹਨੂੰ ਇਹ ਕਹਿਣਾ ਚਾਹੁੰਦੀ ਹਾਂ ਕਿ ਜੇ ਤੂੰ ਧਮਕੀ ਦਿੰਦਾ ਸੀ, ਫੋਨ ਤੇ ਧਮਕੀ ਦੇਣ ਦੀ ਬਜਾਏ ਇੰਨੀ ਹਿੰਮਤ ਰੱਖਦਾ ਤਾਂ ਸਾਹਮਣੇ ਆ ਕੇ ਧਮਕੀ ਦਿੰਦਾ। ਤੈਨੂੰ ਤੂੰ ਕਿਹੜੇ ਮਰਜ਼ੀ ਕੋਨੇ ਦੇ ਵਿੱਚ ਬੈਠਾ ਹੁੰਦਾ, ਤੈਨੂੰ ਘੜੀਸ ਕੇ ਅਸੀਂ ਬਾਹਰ ਕੱਢ ਲੈਣਾ ਸੀ। ਮੈਂ ਇੱਕ ਗੱਲ ਹੋਰ ਵੀ ਕਹਿਣਾ ਚਾਹੁੰਦੀ ਆ ਕਿ ਇਹਨੇ ਅੱਗੇ ਅੱਜ ਉਸ ਥੋਰ ਦੇ ਬੂਟੇ ਨੂੰ ਹੱਥ ਲਾਇਆ ਕਿ ਇਹਨੇ ਉਹ ਕੰਡੇ ਸਾਰੀ ਉਮਰ ਨਿਕਲ ਜਾਣਗੇ, ਪਰ ਜਿਹੜੀ ਉਹਦੀ ਚੁਭਣ ਆ ਨਾ, ਇਹਨੂੰ ਸਾਰੀ ਉਮਰ ਅਹਿਸਾਸ ਦਿਵਾਊਗੀ। ਅੱਜ ਦੀ ਗੱਲ ਕਰੀਏ ਤਾਂ ਅੱਜ ਇਹ ਸਿਰਫ ਜੈਤੋ ਸ਼ਹਿਰ ਦਾ ਇਕੱਠ ਸੀ, ਹਾਲੇ ਇਹਨੇ ਪੂਰੇ ਪੰਜਾਬ ਭਰ ਦਾ ਇਕੱਠ ਨਹੀਂ ਦੇਖਿਆ ਕਿ ਸਾਡੇ ਸਿੱਧੂ ਬਾਈ ਮਗਰ ਕਿੰਨਾ ਇਕੱਠ ਹੈ। ਉਹ ਹਮੇਸ਼ਾ ਸੱਚ ਬੋਲਦਾ, ਉਹ ਕਦੇ ਵੀ ਇੱਕ ਪੱਖੀ ਦੀ ਗੱਲ ਨਹੀਂ ਕਰਦਾ, ਹਮੇਸ਼ਾ ਦੋ ਪੱਖੀਆਂ ਦੀ ਗੱਲ ਕਰਦਾ। ਜੇ ਅੱਜ ਵਿਸ਼ਵਜੀਤ ਨੂੰ ਉਹਨਾਂ ਨੇ ਉਂਗਲ ਲਾਈ ਸੀ ਕਿ ਉਹਨੂੰ ਕਹਿੰਦੇ ਸੀ ਕਿ ਤੂੰ ਚੱਲ ਅੱਗੇ, ਇਹ ਕਹਿੰਦੇ ਨੇ ਕਿ ਨਾ ਉਂਗਲ ਲਾਉਣ ਵਾਲਾ ਤਾਂ ਪਛਾਂ ਹਟ ਜਾਂਦਾ ਤੇ ਪਰ ਜਿਹੜਾ ਉਂਗਲ ਲੱਗੀ ਤੋਂ ਗਾਂਹ ਵੱਧ ਜਾਂਦਾ ਉਹਦਾ ਨੁਕਸਾਨ ਹੋ ਜਾਂਦਾ। ਤਾਂ ਵਿਸ਼ਵਜੀਤ ਨੂੰ ਅੱਜ ਇਹ ਚੀਜ਼ ਭੁਗਤਣੀ ਪਈ। ਉਹਨੇ ਇਹ ਗੱਲ ਕਹੀ ਸੀ ਕਿ ਜੇ lakha sidhana ਤੇ ਭਾਨਾ ਸਿੱਧੂ ਇਹ ਮੈਨੂੰ ਕਹਿੰਦੇ ਸੀ ਤਾਂ ਅੱਜ ਮੇਰੇ ਨਾਲ ਖੜਦੇ, ਸ਼ਾਇਦ ਮੇਰੇ ਤੇ ਪਰਚਾ ਨਾ ਹੁੰਦਾ। ਤੇ ਫਿਰ ਅੱਜ ਵਾਕਈ ਉਹ ਲੱਖੇ ਸਿਧਾਣੇ ਵਰਗੇ ਕਿੱਧਰ ਗਏ ਗੱਲਾਂ ਕਰਨ ਵਾਲੇ? ਸੋਸ਼ਲ ਮੀਡੀਆ ਦੇ ਰਾਹੀਂ ਲੱਖੇ ਸਿਧਾਣੇ ਨੂੰ ਇਹ ਉਹਦੀ ਔਕਾਤ ਦਿਖਾਤੀ। ਇੱਕ ਗੱਲ ਹੋਰ ਵੀ ਆ, ਚੋਰਾਂ ਦੇ ਪੈਰ ਨਹੀਂ ਹੁੰਦੇ, ਆਪਦੀ ਔਕਾਤ ਦਿਖਾਉਣ ਵਾਲੇ ਆ। ਹੁਣ ਤੂੰ ਰੀਲਾਂ ਦੇਖੀ, ਹੁਣ ਤੂੰ WhatsApp ਤੇ ਪਈਆਂ, Facebook ਤੇ ਪਈਆਂ ਰੀਲਾਂ ਵੇਖੀ, ਤੈਨੂੰ ਪਬਲਿਕ ਕੀ ਔਕਾਤ ਵਿਖਾਉਣੀ ਆ, ਤੈਨੂੰ ਹੁਣ ਪਤਾ ਲੱਗੂ।